Azz News24 ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਅਸੀਂ ਮੌਜੂਦ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਮੌਲਵੀਵਾਲਾ ਵਿਖੇ, ਜਿੱਥੇ ਪਿੰਡ ਦੇ ਹੀ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਦੇ ਉੱਪਰ, ਪੰਚਾਇਤ ਅਫਸਰਾਂ ਦੇ ਉੱਪਰ ਆਰੋਪ ਲਗਾਏ ਜਾ ਰਹੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਆ ਜਿਹੜਾ ਛੱਪੜ ਹੈ, ਜਦੋਂ ਓਵਰਫਲੋ ਹੁੰਦਾ ਹੈ ਬਾਰਿਸ਼ ਆਉਣ ਦੇ ਨਾਲ, ਤਾਂ ਜਿੰਨਾ ਪਾਣੀ ਹੈ ਨਾਲ ਦੇ ਖੇਤਾਂ ਦੇ ਵਿੱਚ ਜਾ ਵੜਦਾ, ਤਾਂ ਜਿਹਦੇ ਨਾਲ ਝੋਨੇ ਦੀ ਫਸਲ ਦਾ ਜਾਂ ਹੋਰ ਕੋਈ ਫਸਲ ਹੁੰਦੀ ਹੈ ਉਹਦਾ ਬੇਹੱਦ ਜਿਹੜਾ ਨੁਕਸਾਨ ਹੋ ਜਾਂਦਾ। ਜੇਕਰ ਗੱਲ ਕਰੀਏ ਛੱਪੜ ਦੀ ਸਫਾਈ ਦੀ, ਤਾਂ ਦੇਖੋ ਤਸਵੀਰਾਂ ਦੇ ਵਿੱਚ ਕਿੰਨਾ ਜਿਹੜਾ ਘਾਹ ਬੂਟੀ ਹੈ ਉਹ ਛੱਪੜ ਦੇ ਵਿੱਚ ਉੱਗੀ ਹੋਈ ਹੈ, ਪਰ ਅਜੇ ਤੱਕ ਇਹਨਾਂ ਦਾ ਕਹਿਣਾ ਹੈ ਕਿ 40-50 ਸਾਲ ਹੋ ਗਏ ਨੇ ਛੱਪੜ ਦੀ ਸਫਾਈ ਨਹੀਂ ਹੋਈਗੀ, ਨਾ ਹੀ ਕਿਤੇ ਨਰੇਗਾ ਵਾਲਿਆਂ ਵੱਲੋਂ ਕਰਵਾਈ ਗਈ ਹੈ ਤੇ ਨਾ ਹੀ ਪਿੰਡ ਦੇ ਸਰਪੰਚ ਦੇ ਵੱਲੋਂ ਇਹ ਜਿਹੜਾ ਪਹਿਲ ਕਦਮੀ ਹੈ ਨਹੀਂ ਚੱਕੀ ਗਈ। ਤਾਂ ਗੱਲਬਾਤ ਕਰਵਾਉਣੇ ਆ, ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ ਕਿ ਆਖਿਰਕਾਰ ਇਹ ਛੱਪੜ ਦੇ ਜੋ ਹਾਲਾਤ ਨੇ ਕੀ ਲੱਗਦਾ। ਇੱਕ ਹੋਰ ਤੁਹਾਨੂੰ ਗੱਲ ਦੱਸ ਦਈਏ ਕਿ ਆ ਜਿਹੜਾ ਪਲਾਂਟ ਲਗਾਇਆ ਗਿਆ ਪਿੰਡਾਂ ਦੇ ਵਿੱਚ ਛੱਪੜਾਂ ਦੇ ਉੱਪਰ, ਇਹਦਾ ਪਿੰਡ ਵਾਸੀ ਕਹਿ ਰਹੇ ਨੇ ਕਿ ਅਜੇ ਤੱਕ ਕੋਈ ਇਹਦਾ ਫਾਇਦਾ ਨਹੀਂ ਅਸੀਂ ਦੇਖਿਆ, ਕਿਉਂਕਿ ਆ ਚਾਰ ਪੰਜ ਡਿੱਗੀਆਂ ਜੀਆਂ ਦਾ ਬਣਾ ਦਿੱਤੀਆਂ ਨੇ, ਪਰ ਮੋਟਰ ਵਾਸਤੇ ਇੱਥੇ ਕੋਈ ਕਮਰਾ ਨਹੀਂ ਤਿਆਰ ਕੀਤਾ ਗਿਆ। ਇੱਕ ਆਰਜੀ ਤੌਰ ਤੇ ਮੋਟਰ ਰੱਖੀ ਹੋਈ ਹੈ, ਉਹ ਵੀ ਪਿੰਡ ਵਾਸੀ ਜਿਹੜਾ ਛੱਡਦੇ ਨੇ। ਤਾਂ ਸਾਡੇ ਨਾਲ ਮੌਜੂਦ ਨੇ ਪਿੰਡ ਵਾਸੀ, ਗੱਲਬਾਤ ਕਰਦੇ ਆ। ਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕਿਹੜੇ ਪਿੰਡ ਤੋਂ?
ਮੇਰਾ ਨਾਮ ਜੀ ਪ੍ਰਵੀਨ, ਭਾਰਤੀ ਕਿਸਾਨ ਏਕਤਾ ਡਕੌਂਦਾ, ਬਲਾਕ ਪ੍ਰਧਾਨ ਪ੍ਰਵੀਨ ਮੌਲਵੀਵਾਲਾ।
ਬਾਈ ਜੀ, ਕੀ ਛੱਪੜ ਦਾ ਮਸਲਾ ਕੀ ਹੈ?
ਛੱਪੜ ਦਾ ਮਸਲਾ ਜੀ ਲਗਭਗ 70 ਸਾਲ ਹੀ ਹੋ ਗਏ ਨੇ, ਪਰ ਅੱਜ ਤੱਕ ਛੱਪੜ ਦਾ ਮਸਲਾ ਹੱਲ ਹੁੰਦਾ ਮੈਂ ਨਹੀਂ ਦੇਖਿਆ। ਹੁਣ ਤਾਂ ਮੇਰੇ ਜਵਾਕ ਵਿਆਹ ਵਾਲੇ ਹੋ ਗਏ ਆ, ਇਹ ਇਉਂ ਦਾ ਤੇ ਉਵੇਂ ਪਿਆ ਸਭ ਕੁਝ। ਇਹਦਾ ਕੋਈ
ਕੀ ਲੱਗਦਾ, ਕੀ ਕਾਰਨ ਕੀ ਆ? ਤੁਸੀਂ ਕਹਿੰਦੇ ਹੋ ਕਿ ਫਸਲਾਂ ਦੇ ਵਿੱਚ ਪਾਣੀ ਜਾਂਦਾ ਛੱਪੜ ਦਾ।
ਕਾਰਨ ਹੈ ਜੀ, ਇਹ ਸਾਰੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਇਹਨੂੰ ਚਲਾਉਣ ਦਾ। 10 ਤੋਂ 12 ਲੱਖ ਰੁਪਈਆ ਉਹ ਲਾਇਆ, ਟੋਏ ਜੇ ਬਣਾਏ ਨੇ ਜੀ। ਅਸੀਂ ਸਾਰੇ ਪਿੰਡ ਵਾਸੀ ਇਹਨਾਂ ਨੂੰ ਕਹਿੰਦੇ ਰਹੇ ਹਾਂ, ਜਈ ਸੀ ਮੌਕੇ ਤੇ ਜਾਂ ਜੋ ਠੇਕੇਦਾਰ ਸੀ, ਵੀ ਇਦਾਂ ਨਾ ਕਰੋ, ਇਹਦੀ ਜੇ ਬਣਾਉਣੇ ਆ ਨਾ, ਇਹਨੂੰ ਕਿਸੇ ਢੰਗ ਸਿਰ ਤਾਂ ਲਿਆਓ, ਕਿਤੇ ਗੁੱਠ ਬੰਨੇ ਤੇ ਲਿਆਓ ਵੀ ਜਿਹੜਾ ਕੱਲ ਨੂੰ ਇਹਦਾ ਪਾਣੀ ਸਾਫ਼ ਜਿਹੜਾ ਨਿਕਲੇ, ਇਹਨੂੰ ਚੱਕ ਕੇ ਇਹਨੂੰ ਅਗਾਂਹ ਉਹਦੇ ਵਿੱਚ ਪਾਇਆ ਜਾਵੇ।
ਉਹ ਜਿਹੜੇ ਬਣਾਏ ਨੇ ਪਲਾਂਟ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ, ਹਰ ਪਿੰਡ ਦੇ ਵਿੱਚ ਛੱਪੜਾਂ ਦੇ ਉੱਪਰ ਇਹੋ ਜਿਹੇ ਪਲਾਟ ਕਈ ਤਿਆਰ ਕੀਤੇ ਗਏ ਨੇ, ਅੱਜ ਤੱਕ ਉਹਨਾਂ ਪਲਾਟਾਂ ਦਾ ਕੀ ਫਾਇਦਾ ਲੱਗਿਆ ਤੁਹਾਨੂੰ, ਦੇਖਿਆ ਕੋਈ?
ਨਾ ਹੀ ਸਾਡੇ ਦਾ, ਅਸੀਂ ਹੋਰ ਪਿੰਡ ਬਾਰੇ ਤਾਂ ਨਹੀਂ ਕਿਹਾ, ਸਾਡੇ ਪਿੰਡ ਤਾਂ ਇਹ ਜਿਹੜਾ 10 ਲੱਖ ਰੁਪਈਆ ਬਿਲਕੁਲ ਸਰਕਾਰ ਨੂੰ ਚੂਨਾ ਲਾਇਆ ਤੇ ਮਿੱਟੀ ਕੀਤਾ ਹੈ। ਇਹਦੇ ਨਾਲ ਤਾਂ ਕਿਸੇ 10 ਘਰਾਂ ਨੂੰ ਕਲੋਨੀ ਹੀ ਪਾ ਦਿੰਦੇ ਨਾ, ਚਲੋ ਉਹਨਾਂ ਰਹਿਣ ਬਸੇਰਾ ਤਾਂ ਬਣ ਜਾਂਦਾ। ਇਹਦੇ 'ਚ ਤਾਂ ਮਿੱਟੀ ਪੈਸੇ ਕੀਤੇ ਆ ਪਾਣੀ ਦੇ ਵਿੱਚ, ਬਿਲਕੁਲ ਮਿੱਟੀ ਪੈਸਾ ਜਿਹਨੂੰ ਅਸੀਂ ਕਹਿੰਦੇ ਹਾਂ। ਕੋਈ
ਪ੍ਰਧਾਨ ਜੀ, ਜਦੋਂ ਇਹ ਮੰਨ ਲਓ ਤਿਆਰ ਹੋ ਰਿਹਾ ਸੀ, ਉਦੋਂ ਤੁਸੀਂ ਕਿਉਂ ਨਹੀਂ?
ਅਸੀਂ ਬਿਲਕੁਲ ਕੀਤਾ ਸੀ ਪ੍ਰਸ਼ਾਸਨ ਨੂੰ, ਬੀਡੀਓ ਮਾਨਯੋਗ ਬੀਡੀਓ ਜਲਾਲਾਬਾਦ ਜਈ ਨੂੰ ਖੁਦ ਅਸੀਂ ਕਿਹਾ ਸੀ। ਉਹ ਕਹਿੰਦੇ ਤੁਸੀਂ ਦੇਖੋਗੇ ਜਦੋਂ ਇਹ ਪਲਾਂਟ ਚਾਲੂ ਹੋ ਗਏ ਨਾ, ਤੁਸੀਂ ਗੱਲਾਂ ਕਰੋਗੇ। ਉਹ ਗੱਲ ਸੱਚੀ ਹੋ ਗਈ, ਗੱਲਾਂ ਤਾਂ ਕਰਦੇ ਹੀ ਪਏ ਆ ਵੀ ਯਾਦ ਕਰੋਗੇ। ਇਹਦਾ ਨਿੱਕਾ ਪੈਸਾ ਵੀ ਇੱਕ ਅਰਥ ਨਹੀਂ ਲੱਗਿਆ। ਇਹਦੇ ਨਾਲੋਂ ਤਾਂ ਕਲੋਨੀਆਂ ਪਾ ਦਿੰਦੇ, ਗਰੀਬ ਘਰ ਖੁਸ਼ ਕਰ ਲੈਂਦੇ, ਉਹ ਜ਼ਿਆਦਾ ਵਧੀਆ ਸੀ।
ਪ੍ਰਧਾਨ ਜੀ, ਛੱਪੜ ਦੀ ਸਫਾਈ ਵੀ ਤਕਰੀਬਨ ਸਾਹਮਣੇ ਹੀ ਆ ਸਾਰਿਆਂ ਦੇ ਦਿਸ ਰਹੀ ਹੈ, ਇਹ ਕਦੋਂ ਤੋਂ ਲੈ ਕੇ ਇਹਦੀ ਸਫਾਈ ਨਹੀਂ ਹੋਈ?
ਮੈਂ 70 ਸਾਲ ਹੀ ਹੋ ਚੱਲੇ ਨੇ ਯਾਰ, ਇਹੋ ਹਾਲ, ਜਿਹੜਾ ਮਰਜ਼ੀ ਸਰਪੰਚ ਬਣੇ, ਕੋਈ ਮਰਜ਼ੀ ਆ ਜਾਵੇ।
ਪੰਚਾਇਤ ਨੇ ਕਦੇ ਛੱਪੜ ਦੀ ਸਫਾਈ ਕਰਵਾਉਣ ਦਾ ਸੋਚਿਆ ਨਹੀਂ ਕਦੇ?
ਆ ਨਰੇਗਾ ਨੂੰ ਚੱਲਦੀ ਜੀ, ਉਹ ਬੱਠਲ ਮੂੰਹ ਤੇ ਮਾਰ ਕੇ ਤੇ ਬਹਿ ਜਾਂਦੇ ਜੰਡੀ ਦੀ ਥਾਵੇਂ ਬਸ। ਕਾਗਜ਼ਾਂ 'ਚ ਤਾਂ ਚੱਲਦੀ ਸਫਾਈ ਛੱਪੜ ਦੀ, ਸ਼ਾਇਦ ਸਾਲ 'ਚ 3 ਵਾਰੀ ਵੀ ਹੋ ਗਈ ਹੋਵੇ, ਪਰ ਸਫਾਈ ਹੋਈ ਨਹੀਂ ਅਜੇ ਤੱਕ, ਗਰਾਊਂਡ ਲੈਵਲ ਤੇ ਨਹੀਂ ਹੋਈ।
ਜਦੋਂ ਕੋਈ ਬਾਰਿਸ਼ ਆਉਂਦੀ ਆ ਤਾਂ ਮੀਂਹ ਦਾ ਪਾਣੀ ਜਿਹੜਾ ਜਮ੍ਹਾਂ ਹੁੰਦਾ, ਉਹਦਾ ਫਿਰ ਕੀ ਬਣਦਾ?
ਪਾਣੀ ਕੀ, ਸਾਡਾ ਖੇਤ, ਸਾਡੇ ਖੇਤ ਨੂੰ ਸਾਰੀ ਕੇਲੀ ਜਾਊਗੀ। ਹੁਣ ਵੀ ਪਿਛਲੇ ਸਾਲ ਵੀ ਸਾਡਾ ਕਨਾਲ ਥਾਂ ਦਾ ਖਰਾਬ ਹੋਇਆ ਹੈ। ਹੁਣ ਕੁਦਰਤ ਦੇ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ, ਤੇ ਪਾਣੀ ਰਾਹ ਬਣਾਉਣਾ ਹੀ ਹੈ, ਜਿੱਧਰ ਉਹਨੂੰ ਰਾਹ ਮਿਲਿਆ ਪਾਣੀ ਉਧਰ ਜਾਣਾ, ਉਧਰ ਇਹ ਨਹੀਂ ਵੇਖਣਾ ਵੀ ਝੋਨਾ ਲੱਗਿਆ ਕਿ ਪਲਾਟ ਹੈ ਕਿ ਘਰ ਹੈ।
ਤੁਹਾਡੀ ਜ਼ਮੀਨ ਨਾਲ ਹੈ?
ਬਿਲਕੁਲ ਜੀ, ਸਾਡੇ ਨਾਲ ਜ਼ਮੀਨ 5 ਏਕੜ ਜੀ।
ਹੁਣ ਵੀ ਕੋਈ ਨੁਕਸਾਨ ਹੋਇਆ?
ਨੁਕਸਾਨ ਹਾਲ ਦੀ ਘੜੀ ਤੇ ਕੋਈ ਨਹੀਂ, ਪਾਣੀ ਚੜ੍ਹ ਜਾਏਗਾ ਫਿਰ ਹੋਏਗਾ ਨੁਕਸਾਨ।
ਪਾਣੀ ਚੜਨ ਵਾਲਾ ਜੀ।
ਅਸੀਂ ਇਸ ਕਰਕੇ ਕਹਿੰਦੇ ਹਾਂ ਵੀ ਜਲਦੀ ਜਲਦੀ BDO ਸਾਹਿਬ, ਜਈ ਸਾਹਿਬ ਨੂੰ ਇੱਥੇ ਮੌਕਾ ਵੇਖਣਾ ਚਾਹੀਦਾ, ਆ ਕੇ ਇਹਦਾ ਹੱਲ ਕਰਨ। ਜੇ ਹੱਲ ਨਾ ਕੀਤਾ ਗਿਆ 2-4 ਦਿਨਾਂ ਦੇ ਵਿੱਚ, ਤੇ ਮੈਂ ਆਪਦੀ ਜਥੇਬੰਦੀ ਨਾਲ ਗੱਲਬਾਤ ਚੱਲ ਰਹੀ ਏ, ਇਹ ਛੇਤੀ ਅਸੀਂ ਆਪਦਾ ਸੰਘਰਸ਼ ਵਿੱਢ ਕੇ ਇਹ ਮਸਲਾ ਹੱਲ ਤਾਂ ਕਰਾਵਾਂਗੇ। ਅਸੀਂ ਵੱਡੇ ਵੱਡੇ ਕਰਾਏ ਨੇ, ਕੋਈ ਖਾਸ ਮਸਲਾ ਨਹੀਂ ਗਾ, ਪਰ ਅਸੀਂ ਕਹਿੰਦੇ ਸੀ ਚਲੋ ਉਹਨਾਂ ਦੇ ਧਿਆਨ 'ਚ ਲਿਆਂਦਾ ਹੋਇਆ, ਜੇ ਉਹਨਾਂ ਇਹ ਦੋ ਦਿਨਾਂ 'ਚ ਨਾ ਕੀਤਾ, ਇਹਦੇ ਤੇ ਕੋਈ ਕਾਰਵਾਈ ਨਾ ਹੋਈ, ਤੇ ਅਸੀਂ BDO ਦਫ਼ਤਰ ਦੇ ਅੱਗੇ ਧਰਨਾ ਲਾਵਾਂਗੇ ਪੂਰਾ ਉਹਦਾ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਹੰਸਰਾਜ ਹੈ ਜੀ, ਪਿੰਡ ਮੌਲਵੀ ਵਾਲਾ।
ਕੀ ਮਸਲਾ ਕੀ ਹੈ ਛੱਪੜ ਦਾ?
ਮਸਲਾ ਜੀ ਛੱਪੜ ਦਾ ਹੈਗਾ, ਇਹ ਤੁਹਾਡੇ ਚੈਨਲ ਰਾਹੀਂ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿੰਨਾ ਕੁ ਗ੍ਰਾਂਟ ਆਈ ਆ, ਇੱਕ ਪੈਸੇ ਦਾ ਸਾਨੂੰ ਇਹਦੇ ਤੋਂ ਕੋਈ ਹਾਸਲ ਨਹੀਂ ਹੈਗਾ, ਇੱਕ ਪੈਸੇ ਦਾ ਵੀ ਹੋਵੇ। ਜਿਹੜੀ ਆ ਮੋਟਰ ਲਾਈ ਵੀ ਆ, ਉਹਨੂੰ ਸਾਡਾ ਪਰਿਵਾਰ ਚਲਾਉਂਦਾ ਹੈ। ਗੰਦ ਵਿੱਚ ਅਸੀਂ ਹੱਥ ਮਾਰਦੇ ਹਾਂ, ਨਾ ਸਿਸਟਮ ਨਾਲ ਸਹੀ ਲਾਈ ਵੀ ਹੈ, ਨਾ ਕੋਠੀ ਹੈ ਇੱਥੇ, ਨਾ ਲੈਣੀ ਨਾ ਦੇਣੀ ਕੋਈ ਚੀਜ਼। 5-4 ਸਾਲ ਤੋਂ ਅਸੀਂ ਇਹਨੂੰ ਚਲਾ ਰਹੇ ਹਾਂ।
ਛੱਪੜ ਦੀ ਕਦੇ ਸਫਾਈ ਨਹੀਂ ਕਰਵਾਈ ਕਿਸੇ ਨੇ?
ਕੋਈ ਸਫਾਈ ਨਹੀਂ ਆ, ਤੁਹਾਡੇ ਸਾਹਮਣੇ ਪਿਆ ਜੋ ਕੁਝ ਪਿਆ, ਸਫਾਈ ਕੋਈ ਨਹੀਂ ਹੈਗੀ। ਜੋ ਸਾਰਿਆਂ ਨਾਲੋਂ ਜ਼ਿਆਦਾ ਨੁਕਸਾਨ ਮੇਰਾ, ਮੇਰੀ ਅੱਜ ਤੋਂ ਇਹਨਾਂ ਨੂੰ ਪੁੱਛ ਲਓ ਵੀ ਮੱਝ ਛੱਪੜ ਦੇ ਵਿੱਚ ਡਿੱਗੀ ਆ, ਲੱਖ ਰੁਪਈਏ ਦੀ ਮੱਝ ਮਰ ਗਈ ਆ, ਕੰਧ ਦੇ ਉੱਤੋਂ ਦੀ ਡਿੱਗ ਕੇ ਵਿੱਚ ਛੱਪੜ ਦੇ ਉਹਦੇ ਸੱਟ ਲੱਗ ਗਈ ਸੀ, ਮਰ ਗਈ ਬਾਅਦ ਚ।
ਸਭ ਤੋਂ ਜ਼ਿਆਦਾ ਤੁਹਾਨੂੰ ਨੁਕਸਾਨ ਹੁੰਦਾ ਹੈ?
ਇਹ ਛੱਪੜ ਦੀ ਕੋਈ ਚਾਰ ਦੀਵਾਰੀ ਨਹੀਂ ਕੀਤੀ?
ਚਾਰ ਦੀਵਾਰੀ ਥੱਲੇ ਨੀਚੇ ਹੋਈ ਵੀ ਆ, ਉੱਤੇ ਨਾ ਕੋਈ ਚਾਰ ਦੀਵਾਰੀ ਦੇ ਜਾਲੀ ਲੱਗੀ ਵੀ ਇੱਧਰਲੇ ਸਾਡੇ ਜਿੱਧਰ ਪਸ਼ੂਆਂ ਵਾਲਾ ਥਾਂ ਹੈਗਾ, ਤੇ ਕੋਈ ਜਵਾਕ ਵੀ ਡਿੱਗ ਸਕਦਾ, ਵਿੱਚ ਹੀ ਗੰਦ ਰੂੜੀਆਂ ਸਾਰਾ ਕੁਝ ਵਿੱਚ ਪਿਆ। ਇਹ ਕਿਹਨੇ ਆਖਣਾ, ਪਿੰਡ ਦੇ ਜ਼ਿੰਮੇਵਾਰ ਬੰਦਿਆਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ।
ਜੀ ਸਰਪੰਚ ਸਾਹਿਬ, ਕੀ ਨਾਮ ਹੈ?
ਸੋਹਣ ਸਿੰਘ ਜੀ।
ਸਰਪੰਚ ਸਾਹਿਬ, ਇੱਕ ਪਿੰਡ ਦੇ ਲੋਕਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਪ੍ਰਸ਼ਾਸਨ ਦੇ ਉੱਪਰ। ਉਹ ਕਹਿੰਦੇ ਨੇ ਕਿ ਛੱਪੜ ਬਾਰਿਸ਼ ਹੋਣ ਦੇ ਨਾਲ ਓਵਰਫਲੋ ਹੋਣ ਕਰਕੇ ਨਾ ਆਸ-ਪਾਸ ਦੀਆਂ ਫਸਲਾਂ ਨੂੰ ਵੀ ਨੁਕਸਾਨ ਪਹੁੰਚਦਾ ਤੇ ਸਫਾਈ ਵੀ ਨਹੀਂ ਕਾਫੀ ਸਮੇਂ ਤੋਂ ਹੋਈਗੀ ਛੱਪੜ ਦੀ।
ਸਫਾਈ ਤਾਂ ਜੀ ਜਿੰਨਾ ਚਿਰ ਮੈਂ ਸੀ ਓਨਾ ਚਿਰ ਸਫਾਈ ਹੁੰਦੀ ਰਹੀ ਹੈ। ਜਦੋਂ ਦੇ ਹੁਣ ਪੰਚਾਇਤਾਂ ਭੰਗ ਹੋਈਆਂ ਨੇ, ਇਹ ਜਿਹੜੀ ਕਲਾਲੀ ਹੈ ਦਿਨੋਂ ਦਿਨ ਫੁੱਟ ਕੇ ਭਰਿਆ ਜਾਂਦਾ ਛੱਪੜ। ਪ੍ਰਸ਼ਾਸਨ ਨੂੰ ਮੈਂ ਉਦੋਂ MLA ਨੂੰ ਵੀ ਮਿਲਿਆ, MLA ਨੇ ਕਿਹਾ ਵੀ ਅਸੀਂ ਗ੍ਰਾਂਟ ਪਾ ਦਿੰਦੇ ਹਾਂ, ਛੱਪੜ ਦੀ ਕਰਾ ਦਿੰਦੇ ਸਫਾਈ, ਕਿਵੇਂ ਵੀ ਕਰਵਾਈਏ ਵੀ ਇਹ ਸਫਾਈ ਕਰਵਾਉਣੇ ਆ। ਪਰਸੋਂ ਮਿਲਿਆ ਸੀ ਮੈਂ MLA ਸਾਹਿਬ ਨੂੰ।
ਤੇ ਹੋਰ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਾਣੀ ਜਿਹੜਾ ਗੰਦਾ ਛੱਪੜ ਦਾ, ਕਿਉਂਕਿ ਆਸ-ਪਾਸ ਦੇ ਘਰਾਂ ਦਾ ਵੀ ਜਿਹੜਾ ਪਾਣੀ ਉਹ ਵੀ ਕਲਾਲੀ ਆਉਂਦੀ ਹੈ, ਹਰਿਆਲੀ ਜੀ ਪਾਣੀ ਦੇ ਵਿੱਚ ਬਿਮਾਰੀਆਂ ਵੀ ਫੈਲਦੀਆਂ ਨੇ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਇਸ ਦੇ ਬਾਰੇ?
ਪ੍ਰਸ਼ਾਸਨ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਛੱਪੜ ਸਾਡਾ ਸਾਫ਼ ਕਰਾਇਆ ਜਾਏ, ਭਾਵੇਂ ਨਰੇਗਾ ਰਾਹੀਂ ਕਰਾਉਣ, ਭਾਵੇਂ ਕੋਈ ਪੰਚਾਇਤ ਦਾ ਫੰਡ ਜਾਂ ਕੋਈ ਵੀ ਹੈ ਉਹਦੇ ਰਾਹੀਂ ਕਰਾਉਣ, ਛੱਪੜ ਸਾਫ਼ ਕਰਾਉਣ।
ਟ੍ਰੀਟਮੈਂਟ।
ਮੈਂ ਤਾਂ ਮੋਟਰ ਵੀ ਲਾਤੀ ਸੀ, ਆ ਮੋਟਰ ਨਾਲ ਪਾਣੀ ਚੱਕਦੇ ਸੀ ਤੇ ਕੱਢਦੇ ਰਹੇ। ਹੁਣ ਮੋਟਰ ਖਰਾਬ ਹੋਈ ਪਈ ਹੈ।
ਇਹਦਾ ਸਰਪੰਚ ਸਾਹਿਬ ਮੋਟਰ ਖਰਾਬ ਹੈ, ਇਹਦੇ ਬਾਰੇ ਨਹੀਂ ਕਦੀ ਕੋਈ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ?
ਮੈਂ ਐਮਐਲ ਨੂੰ ਕਿਹਾ ਪਰਸੋਂ ਮੈਂ, ਉਹ ਕਹਿੰਦਾ ਸੀ ਵੀ ਮੈਂ ਪੈਸੇ ਕਢਵਾ ਦਿਆਂਗਾ ਤੇ ਮੋਟਰ ਠੀਕ ਕਰਾ ਦਿਆ ਜੀ।
ਨਹੀਂ, ਇੰਨਾ ਕੁ ਤਾਂ ਸਰਪੰਚ ਸਾਹਿਬ ਤੁਸੀਂ ਆਪਦੇ ਨਿੱਜੀ ਫੰਡ ਚੋਂ ਹੀ ਲਾ ਸਕਦੇ ਹੋ ਮੋਟਰ ਮੋਟਰ ਦਾ ਤਾਂ।
ਨਹੀਂ ਜੋ ਫੰਡ ਸਾਡੇ ਕੋਲ ਹੈ ਨਹੀਂ ਨਾ ਹੋਣਾ।
ਤੇ ਇੱਕ ਸਰਪੰਚ ਸਾਹਿਬ, ਆ ਜਿਹੜਾ ਟ੍ਰੀਟਮੈਂਟ ਪਲਾਟ ਹੈ, ਕੀ ਚਾਲੂ ਨਹੀਂ ਹੋਇਆ ਕਿ?
ਇਹ ਜੀ ਵੈਸੇ ਤਾਂ ਚਾਲੂ ਏ।
ਜੀ।
ਲੋਕ ਗੰਦ ਸੱਟਦੇ ਨੇ, ਗੰਦ ਵੇਖੋ ਲੋਕਾਂ ਦਾ, ਕੋਈ ਨਹੀਂ ਹਟਦਾ ਇੱਥੇ ਗੰਦ ਸੱਟਣ ਨੂੰ। ਜਿਹੜੀਆਂ ਖਾਲੀਆਂ ਨੇ ਉਹ ਬੰਦ ਹੋਈਆਂ ਪਈਆਂ ਨੇ। ਕੋਈ ਪਿੰਡ ਦਾ ਕਿਸੇ ਕੋਈ ਜ਼ਿੰਮੇਵਾਰ ਵੀ ਨਹੀਂ ਹਟਦਾ, ਉਹ ਵੀ ਗੰਦ ਸੱਟਦੇ ਨੇ ਜ਼ਿੰਮੇਵਾਰ ਲੋਕ ਵੀ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸਾਡਾ ਛੱਪੜ ਸਾਫ਼ ਕਰਾਇਆ ਜਾਏ।
ਠੀਕ ਹੈ ਸਰ। ਠੀਕ ਹੈ, ਮਿਹਰਬਾਨੀ।
ਹਾਂਜੀ।